ਨਮਸਕਾਰ, ਪ੍ਰੋਗਰਾਮ ਹੈਲੋ ਡਾਕਟਰ ਲੈ ਕੇ ਮੈਂ ਡਾਕਟਰ ਨਰੇਸ਼ ਬਠਲਾ ਤੁਹਾਡੇ ਫਿਰ ਰੂਬਰੂ ਹਾਂ ਤੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਸਾਡੇ ਸਰੀਰ ਵਿੱਚ ਕੋਈ ਵੀ ਤਕਲੀਫ ਹੁੰਦੀ ਹੈ, ਜੇ ਉਸ ਦੀ ਸ਼ੁਰੂਆਤ ਦੇਖੀ ਜਾਏ ਤਾਂ ਬੜੇ ਛੋਟੇ ਜਿਹੇ ਲੱਛਣ ਤੋਂ ਹੋਏਗੀ। ਜੇ ਸਰੀਰ ਤੇ ਕੋਈ ਮਾੜੀ ਜਿਹੀ ਗੰਢ ਹੋਈ ਤਾਂ ਛੋਟੀ ਜਿਹੀ ਗਠੋਲੀ ਜਿਹੀ ਬਣੇਗੀ। ਕਈ ਵਾਰੀ ਬੁਖਾਰ ਹੋਏਗਾ, ਲੰਬਾ ਹੋਏਗਾ, ਪਰ ਬੁਖਾਰ ਹੈ ਜਿਹਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਬਹੁਤ ਸਾਰੇ ਐਸੇ ਲੱਛਣ ਆਉਂਦੇ ਹਨ ਜਿਹਨੂੰ ਸ਼ੁਰੂਆਤ ਦੇ ਵਿੱਚ ਹਮੇਸ਼ਾ ਨਜ਼ਰਅੰਦਾਜ਼ ਕੀਤਾ ਜਾਏਗਾ, ਕਿਉਂਕਿ ਸਾਡੀ ਆਦਤ ਹੈ ਕਿ ਅਸੀਂ ਸਿਹਤ ਦੇ ਕੋਸ ਤੇ ਬੜਾ ਕੁਝ ਕਰਦੇ ਹਾਂ। ਤੇ ਕੋਈ ਲੱਛਣ ਜਿਹੜਾ ਸ਼ੁਰੂਆਤ ਵਿੱਚ ਬੜਾ ਸਿੰਪਲ ਜਿਹਾ ਲੱਗਦਾ ਹੈ, ਅੰਤ ਵਿੱਚ ਕਈ ਵਾਰੀ ਉਹ ਬੜਾ ਗੰਭੀਰ ਰੂਪ ਲੈ ਕੇ ਤੁਹਾਡੇ ਸਾਹਮਣੇ ਆਉਂਦਾ ਹੈ। ਦੇਖਿਆ ਜਾਵੇ ਤਾਂ ਕੈਂਸਰ ਵਰਗੀ ਜਿਹੜੀ ਗੰਭੀਰ ਸਮੱਸਿਆ ਵੀ ਹੈ, ਉਹ ਵੀ ਸ਼ੁਰੂਆਤ ਦੇ ਵਿੱਚ ਬੜੇ ਛੋਟੇ ਜਿਹੇ ਹੀ ਸਿੰਪਟਮ ਨਾਲ ਆਉਂਦੀ ਹੈ। ਤੇ ਜੇ ਸ਼ੁਰੂਆਤ ਵਿੱਚ ਹੀ ਆਪਾਂ ਸਹੀ ਇਲਾਜ ਕਰ ਲਈਏ, ਸਹੀ ਜਾਂਚ ਕਰਵਾ ਲਈਏ ਜਾਂ ਉਹ ਲੱਛਣ ਨੂੰ ਸੀਰੀਅਸਲੀ ਲੈ ਲਈਏ, ਤਾਂ ਬਹੁਤ ਵੱਡੀ ਅਲਾਮਤ ਤੋਂ ਬਚਿਆ ਜਾ ਸਕਦਾ ਹੈ। ਕੈਂਸਰ ਦੀ ਤਕਲੀਫ ਬਾਰੇ ਅੱਜ ਅਸੀਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਕੈਂਸਰ ਦੀ ਤਕਲੀਫ ਐਸੀ ਤਕਲੀਫ ਹੈ ਜਿਹੜੀ ਇੱਕ ਹਨੇਰੇ ਕਮਰੇ ਦੀ ਤਰ੍ਹਾਂ ਹੈ, ਜਿਹਦੇ ਬਾਰੇ ਜਾਣਕਾਰੀ ਨਹੀਂ ਹੈ, ਜਿਹਦੀ ਲਾਈਟ ਹੀ ਨਹੀਂ ਹੈ। ਜਾਣਕਾਰੀ ਇਹਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਕੈਂਸਰ ਦੀ ਤਕਲੀਫ ਇੱਕ ਐਸੀ ਤਕਲੀਫ ਹੈ, ਕਿਹਾ ਜਾਂਦਾ ਹੈ ਕਿ 40% ਕੈਂਸਰ ਦੇ ਰੋਗ ਬਚਾਏ ਹੀ ਜਾ ਸਕਦੇ ਹਨ, ਮਤਲਬ ਪ੍ਰੀਵੈਂਸ਼ਨ ਕੀਤੀ ਜਾ ਸਕਦੀ, ਉਹਨਾਂ ਤੋਂ ਬਚਿਆ ਵੀ ਜਾ ਸਕਦਾ ਹੈ। ਤਾਂ 70% ਦੇ ਕਰੀਬ ਜਿਹੜੇ ਕੈਂਸਰ ਦੇ ਰੋਗ ਹਨ, ਉਹ ਇਲਾਜਯੋਗ ਹਨ। ਦੇਖਿਆ ਜਾਵੇ ਤਾਂ ਸ਼ੂਗਰ, ਬਲੱਡ ਪ੍ਰੈਸ਼ਰ ਜਿਹੜੀ ਸਾਰੀ ਉਮਰ ਹੀ ਬੰਦੇ ਦੇ ਨਾਲ ਚੱਲਦੀ ਰਹਿੰਦੀ ਹੈ, ਲੇਕਿਨ ਕੈਂਸਰ ਦੀ ਤਕਲੀਫ ਐਸੀ ਹੈ ਜਿਹਦਾ ਸਹੀ ਸਮੇਂ ਤੇ ਜੇ ਡਾਇਗਨੋਸ ਕਰ ਲਿਆ ਜਾਵੇ ਤੇ ਇਲਾਜ ਕਰ ਲਿਆ ਜਾਵੇ ਤਾਂ ਬੜੀ ਵੱਡੀ ਤਕਲੀਫ ਤੋਂ ਬਚਿਆ ਜਾ ਸਕਦਾ ਹੈ। ਕੈਂਸਰ ਬਾਰੇ ਹੋਰ ਵਿਸਤਾਰ ਨਾਲ ਜਾਣਕਾਰੀ ਲਵਾਂਗੇ ਤਾਂ ਦਰਸ਼ਕਾਂ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਜਿਹੜੇ ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਅਸੀਂ ਡਾਕਟਰ ਨੂੰ ਸੱਦਾ ਦਿੱਤਾ ਹੈ, ਉਹ ਹਨ ਡਾਕਟਰ ਨਵਦੀਪ ਸਿੰਘ। ਡਾਕਟਰ ਨਵਦੀਪ ਜਿਹੜੇ ਇੱਕ ਸੀਨੀਅਰ ਔਂਕੋਲੋਜਿਸਟ ਹਨ, MD DM ਹਨ ਤੇ ਇਸ ਕਿੱਤੇ ਦੇ ਵਿੱਚ, ਇਸ ਸਪੈਸ਼ਲਟੀ ਦੇ ਵਿੱਚ ਕਈ ਸਾਲਾਂ ਤੋਂ ਕੰਮ ਕਰ ਰਹੇ ਹਨ। ਡਾਕਟਰ ਨਵਦੀਪ, ਤੁਹਾਡਾ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਮੈਂ ਦਰਸ਼ਕਾਂ ਨੂੰ ਯਾਦ ਦਿਲਾ ਦਾਂ, ਪ੍ਰੋਗਰਾਮ ਲਾਈਵ ਫੋਨ ਇਨ ਪ੍ਰੋਗਰਾਮ ਹੈ। ਪ੍ਰੋਗਰਾਮ ਦੇ ਦੌਰਾਨ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਾਇਮ ਕਰ ਸਕਦੇ ਹੋ। ਇਸ ਵਿਸ਼ੇ ਨਾਲ ਜੁੜਿਆ ਕੋਈ ਵੀ ਸਵਾਲ ਸਾਡੇ ਤੋਂ ਪੁੱਛ ਸਕਦੇ ਹੋ। ਸਾਡੇ ਟੈਲੀਫੋਨ ਨੰਬਰ ਸਕਰੀਨ ਦੇ ਉੱਤੇ ਡਿਸਪਲੇ ਹੋ ਰਹੇ ਹਨ। ਜਦ ਤੱਕ ਤੁਸੀਂ ਸਾਡੇ ਨਾਲ ਜੁੜਦੇ ਹੋ, ਮੈਂ ਡਾਕਟਰ ਨਵਦੀਪ ਨਾਲ ਗੱਲਬਾਤ ਸ਼ੁਰੂ ਕਰਦਾ। ਡਾਕਟਰ ਨਵਦੀਪ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਕੈਂਸਰ ਜਿਹੜਾ ਇੱਦਾਂ ਸਮਝਿਆ ਜਾਂਦਾ ਕੈਂਸਰ ਹੋਏ ਜਿੱਦਾਂ ਫਿਲਮਾਂ 'ਚ ਦਿਖਾਇਆ ਜਾਂਦਾ ਕਿ ਬੜੀਆਂ ਬੜੀਆਂ ਸੈਲੀਬ੍ਰਿਟੀਜ਼ ਦੇ ਕਈਆਂ ਦੀ ਈਵਨ ਸਰੀਰ ਗਵਾਇਆ ਵੀ ਹੈ ਕੈਂਸਰ ਦੇ ਕਰਕੇ, ਤੇ ਕਈਆਂ ਸ਼ੋਅ ਕੀਤਾ ਜਾਂਦਾ ਕਿ ਲੈ ਜੀ ਕੈਂਸਰ ਹੋ ਗਈ, ਹੁਣ ਤਾਂ ਯਾਤਰਾ ਵੀ ਮਾੜੀ ਹੈ ਤੇ ਐਂਡ ਵੀ ਮਾੜਾ ਵਾ। ਬਹੁਤ ਸਾਰੇ ਦੇ ਨਾਲ ਵਹਿਮ ਭਰਮ ਜੁੜੇ ਹਨ। ਤੇ ਮੈਂ ਚਾਹੂੰਗਾ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਆਫਟਰ ਆਲ ਕੈਂਸਰ ਕਹਿੰਦੇ ਕਿਹਨੂੰ, ਕਿਸ ਬਿਮਾਰੀ ਨੂੰ ਕਹਿੰਦੇ?
ਦੇਖੋ, ਕੈਂਸਰ ਤੋਂ ਡਰਨ ਦੀ ਲੋੜ ਨਹੀਂ ਹੈ। ਜਿਸ ਤਰ੍ਹਾਂ ਸ਼ੂਗਰ ਇੱਕ ਬਿਮਾਰੀ ਹੈ, ਥਾਇਰਾਇਡ ਇੱਕ ਬਿਮਾਰੀ ਹੈ, ਬਲੱਡ ਪ੍ਰੈਸ਼ਰ ਇੱਕ ਬਿਮਾਰੀ ਹੈ, ਇਹਦਾ ਕੈਂਸਰ ਵੀ ਇੱਕ ਬਿਮਾਰੀ ਹੈ। ਅਨਨੈਸੈਸਰਲੀ ਇਹਨੂੰ ਬਹੁਤ ਹਊਆ ਕ੍ਰੀਏਟ ਕੀਤਾ ਹੈ, ਪਤਾ ਨਹੀਂ ਕੀ ਹੋ ਜਾਣਾ, ਕੀ ਨਹੀਂ ਹੋ ਜਾਣਾ। ਇਹਦੀ ਟ੍ਰੀਟਮੈਂਟ ਪੋਸੀਬਲ ਹੈ। ਇਹਦੇ ਟ੍ਰੀਟਮੈਂਟ ਸਾਰਿਆਂ ਦੀ ਲੇਆਊਟ ਕੀਤੀ ਹੋਈ ਹੈ, ਟ੍ਰੀਟਮੈਂਟ ਪ੍ਰੋਟੋਕਾਲ ਬਣ ਚੁੱਕੇ ਨੇ, ਉਹਨੂੰ ਫੋਲੋ ਕਰੋ, ਠੀਕ ਹੋ ਜਾਓਗੇ।
ਜੀ ਡਾਕਟਰ ਸਾਹਿਬ, ਦੇਖਣਾ ਜਾਏ ਕੈਂਸਰ ਜਿੱਦਾਂ ਹੈ, ਕੈਂਸਰ ਜਿਹੜਾ ਤਾਂ ਨਜ਼ਰ ਆਉਂਦਾ ਦਿਖਦਾ ਵਾ ਕੈਂਸਰ, ਜਿੱਦਾਂ ਕਿਸੇ ਦੇ ਗਠੌਲੀ ਹੋ ਗਈ, ਕਿਸੇ ਬਾਹਰ ਨਜ਼ਰ ਆ ਗਿਆ, ਉਹ ਤਾਂ ਚੱਲ ਨਜ਼ਰ ਆ ਜਾਂਦਾ ਵਾ, ਉਹ ਤਾਂ ਫਿਰ ਵੀ ਬੰਦਾ ਦੱਸ ਸਕਦਾ ਲੱਛਣ ਵੀ ਲੈ ਵੀ ਮੇਰੇ ਹੈਗੇ। ਜਿੱਦਾਂ ਸੀਏ ਬ੍ਰੈਸਟ ਬੜਾ ਕਾਮਨ ਹੈ, ਤੇ ਸੀਏ ਬ੍ਰੈਸਟ ਦੇ ਵਿੱਚ ਕੋਈ ਗੱਠ ਆ ਗਈ ਬ੍ਰੈਸਟ ਵਿੱਚ ਤਾਂ ਵੀ ਆਪਾਂ ਬੰਦਾ ਡਾਇਗਨੋਸ ਕਰ ਸਕਦਾ ਵਾ, ਡਾਕਟਰ ਕੋਲ ਚੱਲ ਜਾਏਗਾ। ਜਿਹੜੇ ਲੱਛਣ ਨਹੀਂ ਆਉਂਦੇ, ਮਤਲਬ ਜਿਹੜੇ ਨਜ਼ਰ ਨਹੀਂ ਆਉਂਦੇ ਬਾਹਰ, ਉਹ ਟਿਊਮਰ ਐਸੇ, ਉਹਨਾਂ ਦਾ ਕਿੱਦਾਂ ਕੀਤਾ ਜਾਏ ਫਿਰ?
ਦੇਖੋ, ਬੜਾ ਅੱਛਾ ਸਵਾਲ ਪੁੱਛਿਆ ਹੈ। ਮੈਨੂੰ ਲੱਗਦਾ ਆਪਣਾ ਅੱਧਾ ਇੰਡੀਆ ਅਮਰੀਕਾ, ਅਫਰੀਕਾ ਜਾਂ ਕੈਨੇਡਾ ਜਾ ਕੇ ਸੈਟਲਡ ਹੈ। ਤੇ ਜਦੋਂ ਵੀ ਆਪਾਂ ਏਅਰਪੋਰਟ ਤੇ ਜਾਈਦਾ ਹੈ ਤੇ ਸਾਨੂੰ ਏਅਰਪੋਰਟ ਅਥਾਰਟੀਜ਼ ਕਹਿੰਦੀ ਆਪਣੀ ਸਿਕਿਉਰਿਟੀ ਚੈੱਕ ਕਰਾਓ। ਅਸੀਂ ਵੱਧ ਵੱਧ ਕੇ ਸਿਕਿਉਰਿਟੀ ਚੈੱਕ ਕਰਾਈਦਾ ਕਿ ਲੈ ਵੀ ਸਾਡਾ ਪਰਸ ਵੀ ਚੈੱਕ ਕਰ ਲੈ, ਸਾਡਾ ਬੈਗ ਵੀ ਚੈੱਕ ਕਰ ਲਓ, ਸਾਨੂੰ ਵੀ ਚੈੱਕ ਕਰ ਲਓ, ਤੇ ਸਾਨੂੰ ਇੱਕੋ ਕੋਰੀਡੋਰ ਜਿਹਾ ਹੁੰਦਾ, ਸਕਰੀਨਿੰਗ ਕੋਰੀਡੋਰ ਚੋਂ ਕੱਢਦੇ ਆ।
ਹਾਂਜੀ ਹਾਂਜੀ
ਇਸੇ ਤਰ੍ਹਾਂ ਕੈਂਸਰ ਤੋਂ ਬਚਣ ਲਈ ਜੇ ਸਾਡੇ ਅੰਦਰ ਕੋਈ ਕੈਂਸਰ ਛੁਪਿਆ ਹੈ ਤੇ ਇਹਦੀਆਂ ਸਕਰੀਨਿੰਗ ਮੈਥਡ ਹੈਗੇ ਨੇ, ਇਹਦੇ ਸਕਰੀਨਿੰਗ ਅਵੇਲੇਬਲ ਹੈ, ਉਹ ਆਪਾਂ ਸਕਰੀਨਿੰਗ ਕਰਾਈਏ, ਰੁਕੀਏ ਨਾ, ਆਪਾਂ ਘਰ ਨਾ ਬੈਠੀਏ, ਆਪਾਂ ਛੁਪੀਏ ਨਾ, ਆਪਾਂ ਲੁੱਕ ਕੇ ਨਾ ਬੈਠੀਏ, ਆਪਾਂ ਆਪਣੀ ਅੱਖਾਂ ਦੇ ਅੱਗੇ ਹਨੇਰਾ ਨਾ ਪਾ ਕੇ ਬੈਠੀਏ, ਆਪਾਂ ਡਾਕਟਰ ਕੋਲ ਜਾਈਏ, ਉਹਨੂੰ ਦੱਸੀਏ ਵੀ ਸਾਨੂੰ ਕੈਂਸਰ ਦੇ ਸਕਰੀਨਿੰਗ ਟੈਸਟ ਕਰਾ ਦਿਓ ਤੇ ਹੋ ਜਾਣਗੇ, ਤੇ ਵਿੱਚ ਜੇ ਅਗਰ ਹਿਡਨ ਕੈਂਸਰ ਹੈਗਾ ਤੇ ਉਹ ਪਤਾ ਲੱਗ ਜਾਊਗਾ।
ਇਹ ਡਾਕਟਰ ਸਾਹਿਬ, ਰੂਟੀਨ ਵਿੱਚ ਤਾਂ ਬੰਦਾ ਕੈਂਸਰ ਇਦਾਂ ਕਰਾਉਂਦਾ ਹੀ ਨਹੀਂ ਟੈਸਟ, ਕਿ ਇਹ ਫਿਰ ਡਾਕਟਰ ਨੂੰ ਸਪੈਸ਼ਲੀ ਦੱਸਣਾ ਪਊਗਾ ਕਿ ਏਜ ਨਾਲ ਰਿਲੇਟਡ ਹੈ, ਵੀ ਉਮਰ ਦੇ ਹਿਸਾਬ ਨਾਲ ਬੰਦਾ ਜਾਵੇ ਤਾਂ ਉਹ ਵਾਲਾ ਟੈਸਟ ਕਰਾ ਲੇ ਜਿਹੜਾ ਕੈਂਸਰ ਨਾਲ ਰਿਲੇਟਡ ਹੋਵੇ?
ਦੇਖੋ, ਇਸ ਤਰ੍ਹਾਂ ਹੈਗਾ, ਆਪਾਂ ਨੂੰ ਪਤਾ ਮਹੀਨਾ ਅਕਤੂਬਰ ਦਾ ਚੱਲ ਰਿਹਾ, ਇਹ 'ਚ ਦੀਵਾਲੀ ਹੈ, ਫਿਰ ਵਿਸਾਖੀ ਆ ਜਾਣੀ ਹੈ, ਫਿਰ ਨਿਊ ਈਅਰ ਆ ਜਾਣਾ, ਮਤਲਬ ਸਾਰੇ ਤਿਉਹਾਰ ਪਤਾ ਹੈ। ਇਦਾਂ ਹੀ 40 ਸਾਲ ਤੋਂ ਬਾਅਦ ਕੈਂਸਰ ਦੇ ਸਕਰੀਨਿੰਗ ਟੈਸਟ ਬਣੇ ਨੇ, ਹਰ ਡਾਕਟਰ ਨੂੰ ਅਕ੍ਰੋਸ ਇੰਡੀਆ, ਅਕ੍ਰੋਸ ਵਰਲਡ ਸਾਰੇ ਪਤਾ ਹੈ, ਸਿਰਫ ਮਰੀਜ਼ ਜਾਂਦਾ ਨਹੀਂ ਹੈ। ਇੱਕ ਨਾਰਮਲ ਪੇਸ਼ੈਂਟ, ਇੱਕ ਨਾਰਮਲ ਚੱਲਦਾ ਫਿਰਦਾ ਬੰਦਾ ਕਹਿੰਦਾ ਯਾਰ ਮੈਨੂੰ ਕੀ ਹੋਣ ਵਾਲਾ, ਮੈਂ ਹੀ ਰਹਿ ਗਿਆ, ਮੈਨੂੰ ਹੀ ਕੈਂਸਰ ਹੋਣਾ ਹੈ। ਉਹਨੂੰ ਚਾਹੀਦਾ ਉਹ ਇਸ ਚੋਂ ਨਾ, ਇਸ ਭਾਵ ਚੋਂ ਨਿਕਲੇ ਤੇ ਅੱਗੇ ਵਧੇ ਤੇ ਡਾਕਟਰ ਕੋਲ ਜਾਏ, ਉਹਨੂੰ ਕਹੇ ਮੈਂ ਨਾਰਮਲ ਹੈ, ਪਰ ਮੇਰਾ ਦੇਖੋ ਕਿ ਅੰਦਰ ਕੋਈ ਕੈਂਸਰ ਤਾਂ ਨਹੀਂ ਹੈ, ਜਿੰਨੇ ਵੀ ਸਕਰੀਨਿੰਗ ਟੈਸਟ ਹੈਗੇ ਮੇਰੇ ਕਰਾਓ।
ਜੀ ਡਾਕਟਰ ਸਾਹਿਬ, ਆਮ ਤੌਰ ਤੇ ਦੇਖਿਆ ਜਾਂਦਾ ਨਾ ਕਿ ਜਿਹੜੇ ਕੈਂਸਰ ਹੁੰਦੇ ਆ, ਬੰਦਾ ਬੜਾ ਸ਼ਰਾਬੀ ਹੋਊਗਾ, ਅਲਕੋਹਲਿਕ ਬੜਾ ਵਾ ਜਾਂ ਸਮੋਕਰ ਆ ਤਾਂ ਕੈਂਸਰ ਬੜੇ ਹੁੰਦੇ ਪਏ ਆ। ਮਤਲਬ ਹੋਰ ਵੀ ਜਿੱਦਾਂ ਕੋਈ ਆਦਤਾਂ ਐਸੀਆਂ ਹੈਗੀਆਂ, ਕੋਈ ਖਾਣ ਪੀਣ ਇੱਦਾਂ ਹੈਗਾ, ਬੰਦਾ ਕਹਿੰਦਾ ਚੱਲ ਇਹਦੇ ਹੈ। ਪਰ ਕਈ ਮਰੀਜ਼ ਐਸੇ ਆਉਂਦੇ ਜਿਨ੍ਹਾਂ ਨੇ ਨਾ ਕਦੀ ਸ਼ਰਾਬ ਪੀਤੀ ਨਾ ਸਿਗਰਟ ਪੀਤੀ, ਪਰ ਫਿਰ ਵੀ ਕੈਂਸਰ ਨਾਲ ਗ੍ਰਸਤ ਹਨ।
ਉਹ ਉੱਦਾਂ ਦੇ ਮਰੀਜ਼ ਦਾ ਕੀ ਕਰੀਏ?
ਦੇਖੋ, ਕੈਂਸਰ ਹੋਣ ਦਾ ਮੇਜਰ ਕਾਰਨ ਜਿਹੜਾ ਅੱਜ ਚੱਲ ਰਿਹਾ ਉਹ ਮੋਟਾਪਾ ਹੈ, ਓਬੈਸਿਟੀ। ਜਿੰਨਾ ਮੋਟਾਪੇ ਨਾਲ ਕੈਂਸਰ ਅੱਜ ਹੈਗਾ, 11 ਕੈਂਸਰ ਮੋਟਾਪੇ ਨਾਲ ਲਿੰਕਡ ਹੈਗੇ।
ਇਹ ਦੱਸ ਹੀ ਦਿਓ ਡਾਕਟਰ ਸਾਹਿਬ, ਕਿਹੜੇ ਕੈਂਸਰ?
ਦੇਖੋ, ਬ੍ਰੈਸਟ ਹੋ ਗਿਆ, ਪੈਂਕਰੀਆਸ ਹੋ ਗਿਆ, ਗੁਰਦੇ ਦਾ ਹੋ ਗਿਆ, ਯੂਟਰਸ ਹੋ ਗਿਆ, ਬੱਚੇਦਾਨੀ ਦਾ ਹੋ ਗਿਆ, ਚਮੜੀ ਦਾ ਹੋ ਗਿਆ, ਇੱਕ ਦੋ ਬਲੱਡ ਕੈਂਸਰ ਵੀ ਇਹਨਾਂ ਲਿੰਕਡ ਨੇ। ਸੋ there are 11 cancer ਜਿਹੜੇ ਮੋਟਾਪੇ ਯੈਸ।
ਨਾਲ ਰਿਲੇਟਡ।
ਇਸ ਤੋਂ ਇਲਾਵਾ ਜੇ ਕਿਸੇ ਨੂੰ ਕੈਂਸਰ ਪਰਿਵਾਰ 'ਚ ਚੱਲ ਰਿਹਾ ਹੈ, ਫਸਟ ਜਨਰੇਸ਼ਨ ਨੂੰ ਹੈਗਾ, ਸੈਕੰਡ ਜਨਰੇਸ਼ਨ ਨੂੰ ਹੈਗਾ, ਥਰਡ ਜਨਰੇਸ਼ਨ ਨੂੰ ਹੈਗਾ, ਇਹਦਾ ਮਤਲਬ ਉਹਦੀ ਜੀਨਸ ਹੀ ਖਰਾਬ ਹੈ। ਮੈਂ ਉਹਨੂੰ ਇੱਦਾਂ ਕਹਿੰਦਾ, ਸਪੋਜ਼ ਕਰੋ ਮੇਰੇ ਕੋਲ ਇੱਕ ਜ਼ਮੀਨ ਹੈ, ਉਹਦੀ ਰਜਿਸਟਰੀ ਖਰਾਬ ਹੈ। ਹੁਣ ਉਹ ਮੇਰੇ ਬੇਟੇ ਨੂੰ ਉਹ ਖਰਾਬ ਰਜਿਸਟਰੀ ਮਿਲਣੀ ਹੈ। ਸੋ ਉਹ ਜੇ ਤੁਹਾਡੀਆਂ ਜੀਨਸ ਖਰਾਬ ਹੈ, ਜੇ ਤੁਹਾਡੀਆਂ ਅੰਦਰੂਨੀ ਜੀਨਸ ਕਹਿ ਰਹੀਆਂ ਕਿ ਤੁਹਾਨੂੰ ਕੈਂਸਰ ਹੋ ਸਕਦਾ ਹੈ, ਫਿਰ ਉਹ ਫੈਮਿਲੀ 'ਚ ਚੱਲਦਾ।
ਜਿਹੜਾ ਫੈਮਿਲੀ ਚੱਲਦਾ, ਇਹਦੀ ਵੀ ਕੋਈ ਪ੍ਰੀਵੈਂਸ਼ਨ ਹੈ?
ਯੈਸ।
ਕਿ ਪਹਿਲਾਂ ਪਤਾ ਲੱਗ ਸਕੇ?
ਬਿਲਕੁਲ, ਇਹਦੇ ਵੀ ਸਕਰੀਨਿੰਗ ਟੈਸਟ ਨੇ। ਇਹਦੇ ਸਕਰੀਨਿੰਗ ਟੈਸਟ 35 ਸਾਲ ਤੇ ਸ਼ੁਰੂ ਹੁੰਦੇ ਆ। ਆਮ ਬੰਦੇ ਤੇ 40 ਸਾਲ ਤੇ, ਤੇ ਇਹਦੇ 35 ਸਾਲ ਤੇ।
ਤੇ ਡਾਕਟਰ ਸਾਹਿਬ, ਜਿਹੜਾ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਸੀਏ ਬ੍ਰੈਸਟ ਦੀ ਗੱਲ ਕਰਦੇ ਹਾਂ, ਚਲੋ ਜਿਹੜਾ ਸਭ ਬੜਾ ਕਾਮਨ ਹੈਗਾ ਫੀਮੇਲ ਦੇ ਵਿੱਚ, ਹੈ ਨਾ। ਇੱਕ ਤਾਂ ਮੈਂ ਦਰਸ਼ਕਾਂ ਨੂੰ ਦੱਸਦਾ ਕਿ ਅੱਜ ਕੱਲ੍ਹ ਜਿਹੜਾ ਅਕਤੂਬਰ ਦਾ ਮਹੀਨਾ, ਉਹ ਸੀਏ ਬ੍ਰੈਸਟ ਦੀ ਜਾਣਕਾਰੀ ਲਈ ਹੀ ਮਨਾਇਆ ਜਾਂਦਾ ਹੈ। ਇਹਨੂੰ ਪਿੰਕ ਮੰਥ ਕਹਿੰਦੇ ਆ। ਤੇ ਡਾਕਟਰ ਸਾਹਿਬ, ਇਹਦੀ ਵੈਸੇ ਮਹੱਤਤਾ ਕੀ ਹੈ? ਇੱਦਾਂ ਜਿੱਦਾਂ ਹੁਣ ਗ੍ਰੇਡ ਰੱਖੇ, ਪਿੰਕ ਕਲਰ ਇਹਨੂੰ ਦਿੱਤਾ ਗਿਆ, ਇਹਦੀ ਕੀ ਇੰਪੋਰਟੈਂਸ ਹੈ?
ਪਿੰਕ ਕਲਰ ਜਿਹੜਾ ਰੰਗ ਹੈ, ਇਹ ਫੀਮੇਲਸ ਦਾ ਕਲਰ ਹੈ। ਅਕਤੂਬਰ ਦਾ ਮਹੀਨਾ ਸਾਰੇ ਸੰਸਾਰ 'ਚ, ਕੱਲਾ ਜਲੰਧਰ ਹੀ ਨਹੀਂ, ਲੁਧਿਆਣਾ ਹੀ ਨਹੀਂ, ਅੰਮ੍ਰਿਤਸਰ ਹੀ ਨਹੀਂ, ਸਾਰੇ ਸੰਸਾਰ 'ਚ ਬ੍ਰੈਸਟ ਕੈਂਸਰ ਅਵੇਅਰਨੈਸ ਮਹੀਨਾ ਮਨਾਇਆ ਜਾਂਦਾ ਹੈ। ਇਸ ਮਹੀਨੇ 'ਚ ਅਸੀਂ ਗੱਲਾਂ ਬਾਤਾਂ ਕਰੀਦੀਆਂ, ਆਪਸ 'ਚ ਹਸਪੀਟਲ 'ਚ ਅਵੇਅਰ ਕਰਾਈਦਾ, ਮਰੀਜ਼ਾਂ ਨੂੰ ਸਕਰੀਨਿੰਗ ਮੈਥਡ ਦੱਸੀਦੇ ਨੇ ਤੇ ਇਹਨਾਂ ਤੋਂ ਬਚਾਅ ਦੇ ਸਟੈਪਸ ਅਸੀਂ ਉਹਨਾਂ ਨੂੰ ਦੱਸੀਦੇ ਨੇ ਕਿਵੇਂ ਬਚਣਾ ਚਾਹੀਦਾ।
ਜੀ, ਆਪਾਂ ਫਿਰ ਸੀਏ ਬ੍ਰੈਸਟ ਦੀ ਗੱਲ ਕਰ ਹੀ ਲੈਂਦੇ ਡਾਕਟਰ ਸਾਹਿਬ। ਜਿਹੜਾ ਸੀਏ ਬ੍ਰੈਸਟ ਹੈ, ਇਹ ਕਿਸ ਏਜ ਤੇ ਹੁੰਦਾ ਵੈਸੇ ਜ਼ਿਆਦਾਤਰ?
ਬ੍ਰੈਸਟ ਕੈਂਸਰ 50 ਇਅਰਸ ਤੋਂ ਉੱਪਰ।
50 ਇਅਰ ਤੋਂ ਘੱਟ ਨਹੀਂ ਹੁੰਦਾ?
ਨਹੀਂ, 50 ਇਅਰ ਤੋਂ ਘੱਟ ਵੀ ਪਾਇਆ ਜਾਂਦਾ ਹੈ, 40 ਤੇ ਵੀ ਪਾਇਆ ਜਾਂਦਾ ਹੈ, 30 ਸਾਲ ਤੇ ਵੀ ਪਾਇਆ ਜਾਂਦਾ, ਪਰ 80% ਕੇਸ ਇਹਦੇ 50 ਸਾਲ ਤੋਂ ਉੱਪਰ ਪਾਇਆ ਜਾਂਦਾ ਹੈ।
ਤੇ ਇਹ 'ਚ ਡਾਕਟਰ ਸਾਹਿਬ, ਫੈਮਿਲੀ ਹਿਸਟਰੀ ਕਿੰਨੀ ਕੁ ਇੰਪੋਰਟੈਂਟ ਹੈ?
ਫੈਮਿਲੀ ਹਿਸਟਰੀ 10% ਕੇਸਿਸ 'ਚ ਇਹ ਫੈਮਿਲੀ ਚੱਲਦਾ।
ਜੀ, ਮਤਲਬ 100% ਨਹੀਂ ਕਿ ਫੈਮਿਲੀ 'ਚ ਕਿਸੇ ਨੂੰ ਹੈਗਾ?
ਨੋ।
ਤੇ ਡਾਕਟਰ ਸਾਹਿਬ, ਜਿੱਦਾਂ ਜੇ ਕਿਸੇ ਦਾ 10% ਚਾਂਸ ਹੈਗਾ, ਜਿੱਦਾਂ ਉਹਨੂੰ ਪਤਾ ਹੈਗਾ ਕਿ ਉਹਨਾਂ ਦੀ ਫੈਮਿਲੀ ਸੀਏ ਬ੍ਰੈਸਟ ਹੋਇਆ ਸੀ ਕਿਸੇ ਨੂੰ, ਉਹ ਕਿੱਦਾਂ ਡਾਕਟਰ ਕੋਲ ਜਾਵੇ, ਕਿੱਦਾਂ ਕਦੋਂ ਟੈਸਟ ਕਰਾਵੇ ਤੇ ਕਿਹੜਾ ਟੈਸਟ ਕਰਾਵੇ?
ਮੈਂ ਜਿੱਦਾਂ ਪਹਿਲਾਂ ਵੀ ਦੱਸ ਚੁੱਕਾ ਕਿ 40 ਸਾਲ ਤੋਂ ਬਾਅਦ ਹਰ ਇਨਸਾਨ ਨੂੰ, ਹਰ ਲੇਡੀ ਨੂੰ ਆਪਣੀ ਮੈਮੋਗ੍ਰਾਫੀ ਕਰਾਉਣੀ ਚਾਹੀਦੀ ਹੈ। ਐਕਸ-ਰੇ ਮੈਮੋਗ੍ਰਾਫੀ ਬਹੁਤ ਸਿੰਪਲ ਜਿਹਾ ਟੈਸਟ ਹੈ। ਮੈਂ ਤਾਂ ਇਹਨੂੰ ਦੂਜੇ ਤਰੀਕੇ ਨਾਲ ਕਹਿਣਾ ਹੁੰਦਾ ਕਿ ਇਹ ਵੂਮਨ ਦਾ ਕੰਮ ਨਹੀਂ ਹੈ, ਲੇਡੀਜ਼ ਦਾ ਕੰਮ ਨਹੀਂ ਹੈ, ਇਹ ਹਸਬੈਂਡ ਦਾ ਕੰਮ ਹੈ।
ਜੀ ਜੀ ਜੀ
ਉਹਨਾਂ ਨੂੰ ਚਾਹੀਦਾ ਕਿ ਆਪਣੀ ਲੇਡੀ, ਆਪਣੇ ਵਾਈਫ ਦੇ ਐਕਸ-ਰੇ ਮੈਮੋਗ੍ਰਾਫੀ ਕਰਾਉਣ।
ਜੀ ਡਾਕਟਰ ਸਾਹਿਬ, ਆਪਾਂ ਗੱਲਬਾਤ ਜਾਰੀ ਰੱਖਦੇ, ਸਾਡੇ ਕਾਲਰ ਜੁੜੇ ਹਨ। ਹੈਲੋ, ਹੈਲੋ, ਹਾਂਜੀ, ਆਪਣਾ ਸਵਾਲ ਕਰੋ ਜੀ। ਹਾਂਜੀ।
ਦੇਖੋ ਜੀ, ਉਹ ਆਵੇ ਮੇਰੀ ਭਰਜਾਈ ਹੈ ਤੇ ਉਹਨਾਂ ਨਾ ਮਾਹਵਾਰੀ ਤੋਂ ਆਉਂਦੀ ਹੈ ਨਾ, ਉਦੋਂ ਪਹਿਲਾਂ ਨਾ ਉਹਨਾਂ ਦੇ ਦਰਦ ਬਹੁਤ ਹੁੰਦਾ ਤੇ ਛਾਤੀ ਗੰਢਾਂ ਬਣ ਜਾਂਦੀਆਂ ਤੇ ਇੱਕ ਕਾਲੇ ਕਾਲੇ ਪੀਸ ਜੇ ਉਹ ਜ਼ਿਆਦਾ ਬਹੁਤ ਆਉਂਦੇ ਆ ਤੇ ਉਹ ਡਾਕਟਰ ਕਹਿੰਦੇ ਕੈਂਸਰ ਹੈ। ਕੀ ਤੁਸੀਂ ਇਹਦੇ ਬਾਰੇ ਦੱਸ ਸਕਦੇ ਵੀ ਇਹ ਕੈਂਸਰ ਹੈ ਕਿ ਕੋਈ ਮਾਹਵਾਰੀ ਦਾ ਗੜਬੜ ਹੈ ਜਾਂ ਹਾਰਮੋਨ ਦੀ ਗੜਬੜ ਹੈ? ਮਿਹਰਬਾਨੀ।
ਦੇਖੋ, ਬੜਾ ਅੱਛਾ ਸਵਾਲ ਪੁੱਛਿਆ ਹੈ। ਮਾਹਵਾਰੀ ਤੋਂ ਪਹਿਲਾਂ ਹਾਰਮੋਨਸ ਚੇਂਜ ਹੁੰਦੇ ਨੇ, ਉਹਦੇ ਨਾਲ ਬ੍ਰੈਸਟ ਵਿੱਚ ਭਾਰਾਪਨ ਹੁੰਦਾ ਹੈ, ਇਹ ਨਾਰਮਲ ਪਾਇਆ ਜਾਂਦਾ ਹੈ। ਬਟ ਅਗਰ ਫਿਰ ਵੀ ਤੁਹਾਨੂੰ ਇਹ ਬਾਰ-ਬਾਰ ਹੋ ਰਿਹਾ ਹੈ ਤੇ ਤੁਸੀਂ ਆਪਣੇ ਡਾਕਟਰ ਨਾਲ, ਲੋਕਲ ਡਾਕਟਰ ਨਾਲ ਸੰਪਰਕ ਕਰੋ ਤਾਂ ਕਿ ਉਹ ਆਪਣੀ ਐਕਸ-ਰੇ ਮੈਮੋਗ੍ਰਾਫੀ ਕਰਾਈ ਜਾਵੇ।
ਹਾਂਜੀ, ਇਹ ਡਾਕਟਰ ਸਾਹਿਬ, ਜਿਹੜਾ ਸੀਏ ਬ੍ਰੈਸਟ ਹੈ, ਆਪਾਂ ਇਹਦੀ ਗੱਲ ਕਰ ਰਹੇ ਸੀ, ਇਹਦੇ ਸ਼ੁਰੂਆਤ ਵਿੱਚ ਲੱਛਣ ਕੀ ਆਉਂਦੇ?
ਦੇਖੋ, ਬ੍ਰੈਸਟ ਵਿੱਚ ਦੋਧੀ 'ਚ ਕੋਈ ਗੰਢ ਬੰਨੀ, ਉਹ ਗੰਢ ਹੌਲੀ ਹੌਲੀ ਵੱਡੀ ਹੋ ਜਾਣੀ, ਜਾਂ ਕੱਛ ਵਿੱਚ ਗੰਢ ਬੰਨੀ, ਜਾਂ ਬਾਰ-ਬਾਰ ਦਰਦ ਹੋਣਾ, ਨਿੱਪਲ ਦਾ ਅੰਦਰ ਧਸਣਾ, ਜਾਂ ਉੱਪਰ ਛਾਲਾ ਪੈ ਜਾਣਾ, ਦੋਧੀ ਲਾਲ ਹੋ ਜਾਣੀ, ਇਹ ਸਾਰੇ ਲੱਛਣ ਨੇ ਬ੍ਰੈਸਟ ਕੈਂਸਰ ਦੇ।
ਜੀ, ਇਹ ਡਾਕਟਰ ਸਾਹਿਬ, ਜਿੱਦਾਂ ਹੁਣ ਕਈ ਵਾਰੀ ਮਤਲਬ ਹਰ ਗੱਠ ਤਾਂ ਨਹੀਂ ਕੈਂਸਰ ਹੋ ਸਕਦੀ ਨਾ, ਤੇ ਕਈ ਵਾਰੀ ਲੇਡੀਜ਼ ਦੇ ਗੱਠ ਵੈਸੇ ਵੀ ਹੁੰਦੀ ਬ੍ਰੈਸਟ 'ਚ, ਤੇ ਇਹਨੂੰ ਕਿਸ ਤਰ੍ਹਾਂ ਕਰਦੇ ਆ, ਮਤਲਬ ਡਾਕਟਰ ਕੋਲ ਜਾ ਕੇ ਜਾਂ ਕਿਸ ਤਰ੍ਹਾਂ ਐਗਜ਼ਾਮਿਨ ਕਰੇ? ਕਹਿੰਦੇ ਵੀ ਨਾ ਕਿ ਸੈਲਫ ਐਗਜ਼ਾਮੀਨੇਸ਼ਨ ਵੀ ਕਰੋ ਸੀਏ ਬ੍ਰੈਸਟ ਤੋਂ ਬਚਣ ਲਈ।
ਇਹਦਾ ਇੱਕ ਸਿੰਪਲ ਜਿਹਾ ਟੈਸਟ ਹੈ, FNAC। ਸੂਈ ਵਾਲਾ ਟੈਸਟ ਹੈ, ਉਹ ਕੀਤਾ ਜਾਂਦਾ ਹੈ। ਅਗਰ ਉਹਦੇ 'ਚ ਕੈਂਸਰ ਪਾਇਆ ਜਾਂਦਾ ਹੈ ਤੇ ਉਹ ਕੈਂਸਰ ਹੈ, ਅਗਰ ਉਹ 'ਚ ਕੈਂਸਰ ਨਹੀਂ ਪਾਇਆ ਜਾਂਦਾ ਤੇ ਉਹਨੂੰ ਬਿਨਾਈਨ ਲੰਪ ਕਿਹਾ ਜਾਂਦਾ ਹੈ।
ਹਾਂਜੀ, ਤੇ ਜਿਹੜਾ ਉਹ ਲੰਪ ਹੈ, ਕਿ ਉਹ ਜਿਹੜਾ ਪਿਆ ਹੋਇਆ ਲੰਪ ਹੈ, ਉਹ ਕੈਂਸਰ 'ਚ ਕਨਵਰਟ ਵੀ ਹੋ ਸਕਦਾ?
ਨੋ, ਅਗਰ ਤਾਂ ਲੰਪ ਬਿਨਾਈਨ ਹੈ, ਉਹ 'ਚ ਕੈਂਸਰ ਨਹੀਂ ਹੈ, ਤੇ ਬਹੁਤ ਵਾਰੀ ਉਹ ਨਾਰਮਲ ਲੰਪਸ ਹੁੰਦੇ ਨੇ, ਹਾਰਮੋਨਲ ਚੇਂਜਸ ਨਾਲ ਉਹ ਕੈਂਸਰ 'ਚ ਕਨਵਰਟ ਨਹੀਂ ਹੁੰਦੇ।
ਹਾਂਜੀ, ਤੇ ਇਹ ਡਾਕਟਰ ਸਾਹਿਬ, ਜਿਹੜਾ ਮਾਸ ਹੁੰਦਾ, ਲੰਪ ਹੁੰਦਾ, ਇਹ ਕਿੱਡਾ ਕੁ ਹੁੰਦਾ, ਕਿੰਨਾ ਕੁ? ਜਿੱਦਾਂ ਕਿਉਂਕਿ ਆਮ ਤੌਰ ਤੇ ਇਹ ਵੀ ਸ਼ੁਰੂਆਤ ਤੇ ਪਤਾ ਨਹੀਂ ਲੱਗਦਾ, ਸ਼ੁਰੂਆਤ ਤੇ ਤਾਂ ਹਰ ਕੋਈ ਇਗਨੋਰ ਵੀ ਕਰਦਾ ਹੋਣਾ, ਛੋਟਾ ਮੋਟਾ ਜਿਹਾ ਲੱਦਾ ਲੰਪ ਹੋ ਜਾਂਦਾ, ਤੇ ਇਹ ਕਿਸ ਤਰ੍ਹਾਂ ਉਹਨੂੰ ਮਤਲਬ ਬਹੁਤ ਜ਼ਿਆਦਾ ਸੀਰੀਅਸਲੀ ਲਿਆ ਜਾਵੇ? ਮੈਂ ਚਾਹੂੰਗਾ ਕਿ ਬ੍ਰੈਸਟ ਵੀਕ ਆਪ ਮੰਥ ਹੈ, ਆਪਾਂ ਇਸ ਮੈਕਸਿਮਮ ਬ੍ਰੈਸਟ ਬਾਰੇ ਜਾਣਕਾਰੀ ਦਈਏ।
ਦੇਖੋ, ਹਰ ਬ੍ਰੈਸਟ ਲੰਪ ਨੂੰ, ਹਰ ਬ੍ਰੈਸਟ ਦੇ ਗੰਢ ਨੂੰ ਸੀਰੀਅਸਲੀ ਲਵੋ। ਅਗਰ ਉਹ ਕੈਂਸਰ ਹੈ ਤੇ ਉਹਦਾ ਇਲਾਜ ਕਰਾਓ। ਇਹਨੂੰ ਨਾਨ ਸੀਰੀਅਸ ਲੈਣ ਦੀ ਲੋੜ ਨਹੀਂ ਹੈ। ਆਪਣੇ ਡਾਕਟਰ ਕੋਲ ਜਾਓ, ਲੇਡੀ ਡਾਕਟਰ ਕੋਲ ਚਲ ਜਾਓ, ਉਹ ਆਪਣੇ ਟੈਸਟ ਕਰਾਉਣਗੇ, ਐਕਸਰੇ ਕਰਾਉਣਗੇ, ਮੈਮੋਗ੍ਰਾਫੀ ਕਰਾਉਣਗੇ, FNAC ਕਰਾਉਣਗੇ। ਇਹਦਾ ਪੱਕਾ ਕਰੋ ਕਿ ਤੁਹਾਡੀ ਗੰਢ ਕੈਂਸਰਸ ਹੈ ਕਿ ਨਾਨ ਕੈਂਸਰਸ ਹੈ।
ਜੀ, ਡਾਕਟਰ ਸਾਹਿਬ, ਕਈ ਵਾਰੀ ਬੰਦਾ ਨਾ, ਕਿਉਂਕਿ ਕਾਸਮੈਟਿਕ ਇਸ਼ੂ ਹੈਗਾ, ਤੇ ਕਈ ਵਾਰੀ ਬੰਦਾ ਨੀਡਲ ਲਵਾਉਣ ਤੋਂ ਘਬਰਾਉਂਦਾ ਹੈ, ਫਿਰ?
ਨਹੀਂ, ਨੀਡਲ ਦਾ ਤਾਂ ਬਹੁਤ ਮਾਈਨਿਊਟ ਫਾਈਨ ਨੀਡਲ ਹੈਗੀ ਹੈ, ਵੈਰੀ ਫਾਈਨ ਨੀਡਲ। ਮੈਨੂੰ ਲੱਗਦਾ ਨਹੀਂ ਉਹ 'ਚ ਕੋਈ ਪ੍ਰੋਬਲਮ ਆਉਂਦੀ ਹੈ।
ਤੇ ਡਾਕਟਰ ਸਾਹਿਬ, ਜੇ ਸਪੋਜ਼ ਡਾਇਗਨੋਸ ਹੋ ਗਿਆ ਕਿ ਲੰਪ ਜਿਹੜਾ ਵਾ ਇਹ ਕੈਂਸਰਸ ਹੈ, ਵੀ ਕੈਂਸਰ ਕਰਕੇ ਹੈਗਾ, ਅਰਲੀ ਸਟੇਜ ਹੈ, ਇਹਦੀਆਂ ਸਟੇਜਿਸ ਕਿੱਦਾਂ ਹੈਗੀਆਂ ਵੀ ਆਪਾਂ ਇਲਾਜ ਪ੍ਰਣਾਲੀ ਕਿੱਦਾਂ ਕਿੱਦਾਂ ਸ਼ੁਰੂ ਕਰਾਉਣੀ ਹੈ, ਟੈਸਟ ਕਿੱਦਾਂ ਕੀਤੇ ਜਾਂਦੇ ਵੀ ਕਿਹੜੀ ਟਾਈਪ ਦਾ ਕੈਂਸਰ ਹੈ?
ਬ੍ਰੈਸਟ ਕੈਂਸਰ ਦੀਆਂ ਚਾਰ ਸਟੇਜਾਂ ਹੈ। ਅਗਰ ਬ੍ਰੈਸਟ ਕੈਂਸਰ ਅਗਰ ਗੰਢ ਬ੍ਰੈਸਟ ਤੱਕ ਹੋਵੇ ਤੇ ਪਹਿਲੀ ਸਟੇਜ ਹੈ, ਅਗਰ ਕੱਛ 'ਚ ਵੜ ਜੇ ਦੂਜੀ ਸਟੇਜ ਹੈ।
ਮੈਂ ਕੱਛ 'ਚ ਕਿੱਦਾਂ ਪ੍ਰੈਜ਼ੈਂਟ ਕਰੇਗੀ ਉਹ? ਗਿਲਟੀ ਦੇ ਹਿਸਾਬ ਨਾਲ?
ਕੱਛ ਵਿੱਚ ਵੀ ਗੰਢ ਬਣ ਜਾਏਗੀ।
ਗੰਢ ਬਣ ਜਾਏਗੀ, ਮਤਲਬ ਇਹਦੀ ਸਪਲਾਈ ਨਾਲ ਉਹਦਾ ਕਨੈਕਸ਼ਨ ਹੋ ਗਿਆ ਇੱਕ ਤਰ੍ਹਾਂ
ਬਿਲਕੁਲ, ਇੱਥੋਂ ਕੈਂਸਰ ਚੱਲ ਕੇ ਐਗਜ਼ਿਲਾ 'ਚ ਜਾਂਦਾ ਹੈ, ਇੱਥੋਂ ਜਾ ਕੇ ਗਰਦਨ ਜਾਂਦਾ ਹੈ।
ਮਤਲਬ ਕੈਂਸਰ ਇੱਥੋਂ ਸਪਰੈਡ ਹੋਣਾ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ, ਉੱਥੇ ਚੱਲਣਾ ਸ਼ੁਰੂ ਹੋ ਜਾਂਦਾ ਹੈ।
ਫਿਰ ਗਰਦਨ 'ਚ। ਹਾਂਜੀ ਹਾਂਜੀ ਹੋਰ ਕਿਹੜੇ ਏਰੀਆ 'ਚ ਜਾਂਦਾ ਡਾਕਟਰ ਸਾਹਿਬ ਫਿਰ?
ਫਿਰ ਇੱਥੇ ਗਰਦਨ ਜਾਂਦਾ ਹੈ। ਫਿਰ ਬਾਕੀ ਇਹ ਕਿਤੇ ਵੀ ਹੋਰ ਕਿਤੇ ਚੌਥੀ ਸਟੇਜ ਤਾਂ ਲਿਵਰ 'ਚ ਚੱਲ ਜੇ, ਹੱਡੀਆਂ 'ਚ ਵਗ ਜੇ, ਲੰਗਸ 'ਚ ਚੱਲ ਜੇ, ਬ੍ਰੇਨ 'ਚ ਚਲਾ ਜਾਏ।
ਹਾਂਜੀ, ਤੇ ਡਾਕਟਰ ਸਾਹਿਬ, ਜੇ ਅਰਲੀ ਸਟੇਜ ਤੇ ਹੀ ਇਹ ਡਾਇਗਨੋਸ ਹੋ ਗਿਆ ਕਿ ਇਹ ਲੰਪ ਜਿਹੜਾ ਵਾ ਕੈਂਸਰ ਵਾਲਾ, ਹਾਲੇ ਵਧਿਆ ਨਹੀਂ, ਫਿਰ ਇਲਾਜ ਪ੍ਰਣਾਲੀ ਕਿੱਦਾਂ ਹੈ?
ਦੇਖੋ, ਇਲਾਜ ਜਿਹੜੇ ਬ੍ਰੈਸਟ ਕੈਂਸਰ ਦੇ ਨੇ, ਇਹਦੇ 'ਚ ਤਿੰਨ ਚਾਰ ਚੀਜ਼ਾਂ ਹੈਗੀਆਂ: ਆਪਰੇਸ਼ਨ, ਕੀਮੋਥੈਰੇਪੀ, ਰੇਡੀਓਥੈਰੇਪੀ। ਅੱਜ ਕੱਲ੍ਹ ਨਵਾਂ ਇਲਾਜ ਸ਼ੁਰੂ ਹੋਇਆ ਇਮਿਊਨੋਥੈਰੇਪੀ, ਇੱਕ ਚੌਥੀ ਆਈ ਹੈ। ਅਰਲੀ ਸਟੇਜ ਵਿੱਚ ਸਰਜਰੀ ਔਰ ਕੀਮੋਥੈਰੇਪੀ ਨਾਲ ਹੀ ਕੰਮ ਸਰ ਜਾਂਦਾ।
ਜੀ, ਪਹਿਲੀ ਸਟੇਜ ਜਿਹੜੀ ਹੈ।
ਹਾਂ, ਜਿਹੜੀ ਅਰਲੀ ਪਹਿਲੀ ਹੋ ਗਈ ਜਾਂ ਦੂਸਰੀ ਸਟੇਜ ਹੋ ਗਈ।
ਤੇ ਡਾਕਟਰ ਸਾਹਿਬ, ਜਿਹੜੀ ਆਪਣਾ ਮੈਂ ਗੱਲਬਾਤ ਜਾਰੀ ਰੱਖਦਾ, ਡਾਕਟਰ ਸਾਹਿਬ, ਇੱਥੇ ਸਾਡੇ ਨਾਲ ਕਾਲਰ ਜੁੜੇ ਹਨ। ਹੈਲੋ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ, ਆਪਣਾ ਸਵਾਲ ਕਰੋ।
ਹਾਂਜੀ ਸਰ, ਅਸੀਂ ਡਿਸਟ੍ਰਿਕਟ ਮਾਨਸਾ ਤੋਂ ਬੋਲਦੇ ਹਾਂ। ਸਰ, ਅਸੀਂ ਐਂ ਪੁੱਛਦੇ ਹਾਂ ਜੀ, ਸਾਡੀ ਏਜ ਤਾਂ ਹੈਗੀ ਹੈ ਜੀ 60 ਸਾਲ ਦੇ ਲਗਭਗ। ਤੇ ਅਸੀਂ ਮਤਲਬ 5-4 ਸਾਲਾਂ ਦਾ ਨਾ ਸਾਨੂੰ ਲੈਟਰੀਨ ਰਾਹੀਂ ਕਦੇ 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 ਬਲੱਡ ਆ ਰਿਹਾ ਜੀ ਲਾਲ ਰੰਗ ਦਾ। ਤੇ ਉਹ ਐਂ ਪੁੱਛਦੇ ਹਾਂ ਜੀ, ਕੋਈ ਦਰਦ ਨਹੀਂ ਹੋ ਰਿਹਾ ਤੇ ਮਤਲਬ ਕੋਈ ਜ਼ਖਮ ਨਹੀਂ ਹੈਗਾ ਕਿਸੇ ਕਿਸਮ ਦਾ ਵੀ, ਕੋਈ ਮਤਲਬ ਕੋਈ ਚਾਂਸ ਬਣ ਸਕਦੇ ਨੇ ਇਹ?
ਬੜਾ ਸੋਹਣਾ ਸਵਾਲ ਹੈ ਇਹਨਾਂ ਦਾ ਵੀ।
ਦੇਖੋ ਗੁਰਜੀਤ, ਇਦਾਂ ਹੈਗਾ ਕਿ ਤੁਸੀਂ ਜੇ ਬਾਰ-ਬਾਰ ਤੁਹਾਨੂੰ ਲੈਟਰਿਨ 'ਚ ਖੂਨ ਆ ਰਿਹਾ ਹੈ ਤੇ ਇਹਦੀ ਜਾਂਚ ਕਰਾਓ। ਇੱਕ ਦੂਰਬੀਨ ਦੀ ਜਾਂਚ ਹੁੰਦੀ ਹੈ, ਟੱਟੀ ਵਾਲੇ ਰਸਤੇ 'ਚੋਂ ਦੂਰਬੀਨ ਪਾਇਆ ਜਾਂਦਾ ਹੈ, ਕੈਮਰਾ ਪਾਇਆ ਜਾਂਦਾ ਹੈ, ਉਹਨੂੰ ਕੋਲੋਨੋਸਕੋਪੀ ਕਹਿੰਦੇ ਆ। ਉਹ ਜ਼ਰੂਰ ਕਰਾਓ ਤਾਂ ਕਿ ਅੰਦਰ ਕਿਤੇ ਗੰਢ ਤਾਂ ਨਹੀਂ ਹੈ ਤੁਹਾਡੇ ਟੱਟੀ ਵਾਲੇ ਰਸਤੇ 'ਚ। ਜੇ ਗੰਢ ਹੈਗੀ ਹੈ ਤੇ ਉਹਦਾ ਟੈਸਟ ਕਰਾਓ।
ਜੀ, ਇਹ ਡਾਕਟਰ ਸਾਹਿਬ, ਅਸੀਂ ਬ੍ਰੈਸਟ ਦੀ ਗੱਲ ਕਰ ਰਹੇ ਸੀ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਸ਼ੂ ਹੈ, ਜਿਹੜੀ ਸਰਜਰੀ ਹੈ, ਉਹਦੇ 'ਚ ਪੂਰੀ ਬ੍ਰੈਸਟ ਰਿਮੂਵ ਕਰਦੇ ਕਿ ਸਿਰਫ ਗੰਢ ਹੀ ਕੱਢਣੀ ਹੁੰਦੀ?
ਅਗਰ ਤਾਂ ਗੰਢ ਛੋਟੀ ਹੈ ਫਿਰ ਤਾਂ ਸਾਰੀ ਬ੍ਰੈਸਟ ਕੱਢਣ ਦੀ ਲੋੜ ਨਹੀਂ ਹੈ। ਫਿਰ ਤਾਂ ਉਨੀ ਕੁ ਲੰਪ ਹੈਗਾ, ਉਹਨੂੰ ਲੰਪੈਕਟਮੀ ਕਹਿੰਦੇ ਆ, ਓਨਾ ਕੁ ਹਿੱਸਾ ਕੱਢ ਦਿਓ, ਉਹਦੇ ਨਾਲ ਵੀ ਕੰਮ ਸਰਦਾ ਹੈ।
ਅੱਛਾ, ਪਰ ਜੇ ਲੰਪ ਵੱਡਾ ਹੋਵੇ, ਜੇ ਇਕੱਲਾ ਹੈ ਪਰ ਗੰਢ ਉੱਥੇ ਤੱਕ ਹੀ, ਤੇ ਬ੍ਰੈਸਟ ਕੱਢ ਦਿੰਦੇ ਆ? ਇਹ ਬੜਾ ਵੱਡਾ ਇੱਕ ਇਸ਼ੂ ਹੈਗਾ ਕਿ
ਜੇ ਲੰਪ ਛੋਟਾ ਹੈ ਔਰ ਬਾਕੀ ਬ੍ਰੈਸਟ ਬਚਾਈ ਜਾ ਸਕਦੀ ਹੈ ਤੇ ਅਸੀਂ ਕੋਸ਼ਿਸ਼ ਇਹੀ ਕਰੀਏ ਕਿ ਲੰਪ ਹੀ ਕੱਢਿਆ ਜਾਵੇ ਤੇ ਨਾਲ ਗੰਢਾਂ ਕੱਢ ਦਿੱਤੀ ਜਾਣ ਕੱਛ ਵਿੱਚੋਂ, ਤੇ ਉਹ ਬੈਟਰ ਹੈ।
ਜੀ, ਇਸ ਦਾ ਮਤਲਬ ਕਿ ਡਾਕਟਰ ਦੀ ਸਲਾਹ ਨਾਲ, ਰਾਏ ਨਾਲ ਹੀ ਕਿਹੜੀ ਸਟੇਜ ਹੈ, ਕੀ ਹੈ, ਉਸ ਹਿਸਾਬ ਨਾਲ ਇਲਾਜ ਕਰਾਇਆ ਜਾਂਦਾ। ਤੇ ਇੱਕ ਡਾਕਟਰ ਸਾਹਿਬ, ਫਿਰ ਜਿਹੜੀ ਜਿੱਦਾਂ ਸੀਏ ਬ੍ਰੈਸਟ ਹੈ, ਇਹਦੀ ਫਿਰ ਬਾਅਦ 'ਚ ਕੀਮੋਥੈਰੇਪੀ ਵੀ ਚੱਲਦੀ ਹੈ। ਉਹ ਵੀ ਬੜਾ ਵੱਡਾ ਟਰਾਮਾ ਇੱਕ ਸਮਝਿਆ ਜਾਂਦਾ ਕਿ ਇਸ ਕੀਮੋਥੈਰੇਪੀ ਨਾਲ ਬੜਿਆਂ ਨੂੰ ਇਹ ਹੁੰਦਾ ਡਰ ਕਿ ਮੈਂ ਕੀਮੋਥੈਰੇਪੀ ਨਹੀਂ ਕਰਾਣੀ। ਕਈ ਵਾਰੀ ਲੋਕ ਬ੍ਰੈਸਟ ਦਾ ਸਰਜਰੀ ਨਹੀਂ ਇਸ ਲਈ ਕਰਾਉਂਦੇ ਕਿ ਕਾਸਮੈਟਿਕ ਪਰਪਸ ਲਈ, ਲੇਕਿਨ ਉਹ ਚਾਹੇ ਜਿੰਨੀ ਮਰਜ਼ੀ ਵਧੀ ਜਾਵੇ। ਕੀਮੋਥੈਰੇਪੀ ਨਾਲ ਜਿੱਦਾਂ ਵਾਲ ਝੜ ਜਾਂਦੇ ਜਾਂ ਕੁਛ ਹੈ, ਕੀਮੋਥੈਰੇਪੀ ਬਾਰੇ ਮੈਂ ਚਾਹੂੰਗਾ ਦੱਸੋ, ਸਾਡੇ ਦਰਸ਼ਕਾਂ ਨੂੰ ਐਕਸਪਲੇਨ ਕਰ ਦਿਓ ਕਿ ਕੀਮੋਥੈਰੇਪੀ ਦੇ ਕੀ ਸਾਈਡ ਇਫੈਕਟ ਹੈ, ਜੇ ਹੈ ਤਾਂ ਉਹ ਕਿਸ ਤਰ੍ਹਾਂ ਫਿਰ ਅਲਟੀਮੇਟਲੀ?
ਦੇਖੋ, ਕੀਮੋਥੈਰੇਪੀ ਬੜੀ ਸੇਫ ਹੈ। ਸਾਈਡ ਇਫੈਕਟ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ। ਸਾਈਡ ਇਫੈਕਟ ਮੈਨੂੰ ਇੱਕ ਗੱਲ ਦੱਸ ਦਿਓ, ਕਿਹੜੇ ਰਿਸ਼ਤੇ ਦੇ ਸਾਈਡ ਇਫੈਕਟ ਨਹੀਂ ਹੈ? ਕੋਈ ਰਿਸ਼ਤਾ ਹੈਗਾ? ਤੁਹਾਨੂੰ ਆਪਣੇ ਲੜਕੇ ਦੇ ਸਾਈਡ ਇਫੈਕਟ ਹੈ, ਬੇਟੀ ਦੇ ਸਾਈਡ ਇਫੈਕਟ ਹੈ, ਮਾਮੇ ਦੇ ਸਾਈਡ ਇਫੈਕਟ ਹੈ, ਤੁਹਾਨੂੰ ਵਾਈਫ ਦੇ ਸਾਈਡ ਇਫੈਕਟ ਹੈ। ਰਿਸ਼ਤਿਆਂ, ਇੱਕ ਰਿਸ਼ਤੇ ਹੀ ਸਾਈਡ ਇਫੈਕਟ ਨਾਲ ਭਰੇ ਹੈ। ਕੀਮੋਥੈਰੇਪੀ ਨੇ ਤਾਂ ਤੁਹਾਨੂੰ ਬਚਾਉਣਾ ਹੈ। ਉਹਦੇ ਕੀ ਸਾਈਡ ਇਫੈਕਟ ਹੈ? ਉਹ ਲਵੋ ਤੇ ਠੀਕ ਹੋ। ਆਪਾਂ ਅੱਗੇ ਵਧਣਾ ਹੈ, ਆਪਾਂ ਆਪਣਾ ਕੈਂਸਰ ਜੜੋਂ ਕੱਢਣਾ ਹੈ, ਆਪਾਂ ਡਰਨਾ ਨਹੀਂ ਹੈ। ਕਿਉਂਕਿ ਕਿਸੇ ਵੀ ਚੀਜ਼ ਦੇ ਸਾਈਡ ਇਫੈਕਟ ਜਿਹੜੇ ਹੈਗੇ ਆ, ਉਹ ਡਾਕਟਰ ਆਪਣੇ ਕੋਲ ਜਾਓ, ਉਹ ਮੈਨੇਜੇਬਲ ਹੁੰਦੇ ਆ, ਠੀਕ ਹੋ ਜਾਂਦੇ ਆ। ਉਹ ਡਰ ਡਰ ਕੇ ਨਹੀਂ ਬਹਿਣਾ ਅੰਦਰ।
ਹਾਂਜੀ, ਇਹਦਾ ਮਤਲਬ ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਿਹੜਾ ਸੀਏ ਬ੍ਰੈਸਟ ਹੈ, ਇਹ 100% ਕਿਉਰੇਬਲ ਹੈ?
ਬ੍ਰੈਸਟ ਕੈਂਸਰ 100% ਕਿਉਰੇਬਲ ਹੈ ਅਗਰ ਛੇਤੀ ਫੜਿਆ ਜਾਵੇ। ਹਾਂ, ਅਗਰ ਲੇਟ ਹੋ ਗਈ, ਦੇਰੀ ਹੋ ਗਈ, ਤੁਸੀਂ ਡਰੇ ਹੋ, ਘਰ ਬੈਠੇ ਹੋ, ਨਹੀਂ ਮੈਂ ਤਾਂ ਜਾਣਾ ਹੀ ਨਹੀਂ, ਮੈਂ ਕਿਉਂ ਜਾਵਾਂ ਡਾਕਟਰਾਂ ਵੱਲ, ਫਿਰ ਤਾਂ ਰੱਬ ਹੀ ਰਾਖਾ ਹੈ।
ਹਾਂਜੀ, ਇਹ ਡਾਕਟਰ ਸਾਹਿਬ, ਇਹਦੀ ਪ੍ਰੀਵੈਂਸ਼ਨ ਲਈ ਜਾਂ ਇਹਦੇ ਕੋਈ ਪਹਿਲਾਂ ਅਰਲੀ ਡਾਇਗਨੋਸਿਸ ਲਈ ਕੋਈ ਟੈਸਟ ਹੈਗੇ ਹੋਰ?
ਮੈਮੋਗ੍ਰਾਫੀ।
ਬਸ, ਔਰ ਕੋਈ ਬਲੱਡ ਟੈਸਟ ਨਹੀਂ ਹੁੰਦਾ ਜਿੱਦਾਂ?
ਬਲੱਡ ਟੈਸਟ ਨਹੀਂ, ਬ੍ਰੈਸਟ ਕੈਂਸਰ ਦਾ ਨਹੀਂ ਹੈ। ਮੈਮੋਗ੍ਰਾਫੀ ਹੈ ਤੇ ਦੂਜਾ ਆਪਣਾ ਛਾਤੀ ਖੁਦ ਐਗਜ਼ਾਮਿਨ ਕਰੋ।
ਖੁਦ ਐਗਜ਼ਾਮਿਨ ਕਰੋ।
ਜਦੋਂ ਮਾਹਵਾਰੀ ਤੁਹਾਡੀ ਖਤਮ ਹੋ ਜਾਏ, ਉਸ ਤੋਂ ਬਾਅਦ ਐਗਜ਼ਾਮਿਨ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਬ੍ਰੈਸਟ ਵਿੱਚ ਗੰਢ ਹੈਗੀ ਹੈ ਤੇ ਇਮੀਡੀਏਟਲੀ ਡਾਕਟਰ ਕੋਲ ਜਾਓ, ਘਰ ਨਾ ਬੈਠੋ।
ਹਾਂਜੀ ਹਾਂਜੀ ਅੱਛਾ ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਲੇਡੀਜ਼ ਵਿੱਚ ਬ੍ਰੈਸਟ ਕੈਂਸਰ, ਤੇ ਲੇਡੀਜ਼ ਵਿੱਚ ਹੋਰ ਕਿਹੜਾ ਕੈਂਸਰ ਕਾਮਨ ਹੁੰਦਾ?
Ladies uterus cancer, ovary cancer, ਇਹ ਬਹੁਤ ਕਾਮਨ ਹੈ।
ਇੱਕ ਡਾਕਟਰ ਸਾਹਿਬ, ਜਿਹੜਾ ਜਿੱਦਾਂ ਓਵਰੀ ਕੈਂਸਰ ਜਾਂ ਸੀਏ ਸਰਵਿਕਸ ਹੈ, ਇਹਦਾ ਕੀ ਕਾਰਨ ਕੀ ਹੁੰਦਾ ਵੈਸੇ? ਕੋਈ ਪ੍ਰੀਡਿਸਪੋਜ਼ਿੰਗ ਫੈਕਟਰਸ ਵੀ ਹੁੰਦੇ ਆ?
ਦੇਖੋ, ਸੀਏ ਸਰਵਿਕਸ ਤਾਂ ਮਲਟੀਪਲ ਪਾਰਟਨਰਸ, ਰਾਈਟ, ਉਹ ਇੱਕ ਹੈਗਾ। ਤੇ ਜਿਹੜਾ ਸੀਏ ਓਵਰੀ ਹੈ, ਮੋਟਾਪਾ, ਮੈਂ ਫੇਰ ਤੁਹਾਨੂੰ ਕਹਿ ਰਿਹਾ ਬਾਰ-ਬਾਰ, ਉਹ ਇੱਕ ਇਹਦਾ ਕਾਰਨ ਹੈ।
ਹਾਂਜੀ ਹਾਂਜੀ ਡਾਕਟਰ ਸਾਹਿਬ, ਜਿਹੜੇ ਸੀਏ ਸਰਵਿਕਸ ਵਗੈਰਾ ਹੈ ਜਾਂ ਲੇਡੀਜ਼ ਦਾ ਕੋਈ ਜਿੱਦਾਂ ਯੂਟਰਸ ਦਾ ਕੈਂਸਰ ਹੈ, ਇਹਦੇ ਲਈ ਕੋਈ ਪਹਿਲਾਂ ਅਰਲੀ ਡਾਇਗਨੋਸਿਸ ਲਈ ਕੋਈ ਬਲੱਡ ਟੈਸਟ ਜਾਂ ਜਿੱਦਾਂ ਸੀਏ ਸਰਵਿਕਸ ਜੇ ਆਪਾਂ ਸੋਚੀਏ ਕਿ ਸਸਪੈਕਟ ਕਰੀਏ ਤੇ ਆਪਾਂ ਲੇਡੀਜ਼ ਨੂੰ ਕੀ ਐਡਵਾਈਸ ਕਰਾਂਗੇ, ਤੁਸੀਂ ਕਿੱਦਾਂ ਕਰਾਓ? ਅੱਜ ਦਾ ਸਰਵਾਈਕਲ ਕੈਂਸਰ ਦੀ ਫੋਟੋ ਵੀ ਲਗਾਈ ਹੈ ਸਾਡੀ ਸਕਰੀਨ ਤੇ।
ਸਰਵਾਈਕਲ ਕੈਂਸਰ ਦਾ ਬੜਾ ਹੀ ਕਾਮਨ ਹੈ। ਆਪਣੇ ਲੇਡੀ ਡਾਕਟਰ ਜਿਹੜੇ ਤੁਹਾਡੇ ਆਲੇ ਦੁਆਲੇ ਪ੍ਰੈਕਟਿਸ ਕਰਦੇ ਆ ਜਾਂ ਸਰਕਾਰੀ ਹਸਪੀਟਲ 'ਚ ਹੈਗੇ ਆ, ਉਹਨਾਂ ਕੋਲ ਜਾਓ, ਉਹਨਾਂ ਨੂੰ ਕਹਿ ਦਿਓ ਕਿ ਮੇਰਾ ਸਰਵਾਈਕਲ ਕੈਂਸਰ ਦੀ ਪੈਪ ਸਮੀਅਰ ਕੀਤਾ ਜਾਏ। ਉਹ ਪੈਪ ਸਮੀਅਰ ਹਰ 3-3 ਸਾਲਾਂ ਬਾਅਦ ਆਪਣਾ ਕਰਵਾਓ ਜਾ ਕੇ।
ਇਹ ਕਿਸ ਏਜ ਤੇ ਕਰਾਉਣਾ ਸ਼ੁਰੂ ਕਰ ਦੇਣਾ ਚਾਹੀਦਾ?
ਇਹ after marriage, it should be started after 23।
ਜੀ, ਇਹਦਾ ਮਤਲਬ ਸੀਏ ਜਿਹੜਾ ਸਰਵਿਕਸ ਹੈ, ਉਹ ਕਿਸ ਏਜ ਤੇ ਕਾਮਨ ਹੁੰਦਾ?
ਸੀਏ ਸਰਵਿਕਸ, ਦੇਖੋ, ਕੈਂਸਰ ਹੋਣ ਨੂੰ 20 ਸਾਲ ਲੱਗਦੇ ਆ। ਕਿਸੇ ਵੀ ਕੈਂਸਰ ਹੋਣ ਨੂੰ 15 ਤੋਂ 20 ਸਾਲ ਲੱਗਣੇ ਲੱਗਣੇ। ਸੀਏ ਸਰਵਿਕਸ ਵੀ 40 45 ਤੋਂ ਉੱਪਰ ਹੀ ਪਾਇਆ ਜਾਂਦਾ ਹੈ।
ਇਹ ਡਾਕਟਰ ਸਾਹਿਬ, ਜਿਹੜੀ ਇਹਦੇ ਲਈ ਕੋਈ ਵੈਕਸੀਨ ਜਿਹੜੀ ਪਹਿਲਾਂ ਲੱਗਦੀ, ਹਿਊਮਨ ਐਚਪੀਵੀ ਵਾਇਰਸ ਜਿਹੜੀ ਵੈਕਸੀਨ ਲੱਗਦੀ ਹੈ, ਉਹਦਾ ਕੀ ਰੋਲ ਹੈ?
ਬਿਲਕੁਲ ਰੋਲ ਹੈ ਜੀ। ਬੜਾ ਇੰਪੋਰਟੈਂਟ ਚੀਜ਼ ਪੁੱਛੀ ਡਾਕਟਰ ਸਾਹਿਬ ਨੇ।
ਮੈਂ ਤਾਂ ਕਹਿੰਦਾ ਹੁੰਦਾ ਕਿ ਤੁਹਾਡਾ ਬੱਚਾ, ਤੁਹਾਡਾ ਲੜਕਾ ਹੈ ਜਾਂ ਲੜਕੀ ਹੈ।
ਅੱਛਾ, ਲੜਕਿਆਂ ਨੂੰ ਵੀ ਲਾਉਂਦੇ?
ਲੜਕਿਆਂ ਨੂੰ ਵੀ ਲਾਉਂਦੇ ਆ। 10ਵੀਂ ਪਾਸ ਕੀਤਾ, ਉਹਨੂੰ ਅੱਜ ਸਕੂਲ ਤੋਂ 10ਵੀਂ ਦਾ ਸਰਟੀਫਿਕੇਟ ਮਿਲ ਗਿਆ, ਉਸੇ ਵੇਲੇ ਉਹਨੂੰ ਵਾਇਰਸ HPV virus ਦੀ ਵੈਕਸੀਨ ਲਗਾਈ ਜਾਵੇ, ਕੈਂਸਰ ਤੋਂ ਬਚਾ।
HPV
ਔਰ ਅਗਰ ਅੱਜ ਸਰਕਾਰ ਇਹ ਮੈਂਡੇਟਰੀ ਕਰਦੇ, ਪੱਕਾ ਹੀ ਕਰਦੇ ਕਿ 10ਵੀਂ ਦਾ ਸਰਟੀਫਿਕੇਟ ਦੇਣਾ ਹੀ ਨਹੀਂ ਜਦ ਤੱਕ ਉਹਨੂੰ ਵੈਕਸੀਨ ਨਹੀਂ ਲਗਾਈ ਜਾਂਦੀ, ਅੱਜ ਤੋਂ 20 ਸਾਲਾਂ ਬਾਅਦ ਸਰਵਾਈਕਲ ਕੈਂਸਰ ਹਿੰਦੁਸਤਾਨ 'ਚ ਪਾੜਿਆ ਹੀ ਨਹੀਂ ਜਾ ਸਕਦਾ।
ਬੜਾ ਵਧੀਆ।
Eradicate ਹੋ ਜਾਏਗਾ।
ਬਹੁਤ ਵਧੀਆ ਸੰਦੇਸ਼ ਦਿੱਤਾ।
ਇਰੈਡੀਕੇਟ ਹੋ ਜੂ, ਖਤਮ ਹੋ ਜਾਊਗਾ।
ਇਹ ਡਾਕਟਰ ਸਾਹਿਬ, ਕਿਸ ਏਜ ਤੱਕ ਰੋਲ ਹੈਗਾ ਇਸ ਵੈਕਸੀਨ ਦਾ?
ਇਹ ਪਰਮਾਨੈਂਟ ਵੈਕਸੀਨ ਹੈ।
ਨਹੀਂ, ਕਿਸ ਏਜ ਤੱਕ ਲਗਵਾਇਆ ਜਾ ਸਕਦਾ?
ਵਿਆਹ ਤੋਂ ਪਹਿਲਾਂ, ਪਹਿਲੇ ਸੈਕਸ਼ੂਅਲ ਇੰਟਰਕੋਰਸ ਤੋਂ ਪਹਿਲਾਂ।
ਜੀ, ਤਾਂ ਇਹਦਾ ਮਤਲਬ ਇਹ ਵੈਕਸੀਨ 10ਵੀਂ ਤੋਂ ਬਾਅਦ ਲਗਵਾ ਲਈ ਜਾਏ। You are right.
10th ਬੱਚਾ 10ਵੀਂ ਚ 16 17 ਸਾਲ ਦਾ ਹੁੰਦਾ ਹੈ, ਲੜਕੀ ਜਾਂ ਲੜਕਾ, ਤੇ ਉਦੋਂ ਵੀ ਇੱਕ ਵੈਕਸੀਨ ਲੱਗ ਜੇ ਤੇ ਇਹਨੇ ਕੈਂਸਰ, ਸਰਵਾਈਕਲ ਕੈਂਸਰ ਹਿੰਦੁਸਤਾਨ ਚ ਖਤਮ ਹੋ ਜਾਏਗਾ। Very clear.
Vaccination, ਮੈਂ ਚਾਹੂੰਗਾ ਦਰਸ਼ਕ ਇਹ ਜ਼ਰੂਰ ਨੋਟ ਕਰਨ ਕਿ ਇਹ ਬਹੁਤ ਵਧੀਆ ਵੈਕਸੀਨ ਹੈ।
ਸਿੰਪਲ ਇੱਕ ਟੀਕਾ ਇੱਥੇ ਲਾਣਾ ਹੈ। 2000 ਦਾ ਟੀਕਾ ਆਉਂਦਾ ਹੈ। ਇਹੀ ਸਰਕਾਰ ਫ੍ਰੀ ਕਰ ਦੇ, ਸਾਰਿਆਂ ਨੂੰ ਲਾ ਦਿਓ, ਗੱਲ ਹੀ ਖਤਮ।
ਨਹੀਂ, ਬਹੁਤ ਅੱਛਾ। ਡਾਕਟਰ ਸਾਹਿਬ, ਹੁਣ ਆਪਾਂ ਥੋੜਾ ਮੇਲਸ ਵਿੱਚ ਫਟਾਫਟ, ਟਾਈਮ ਥੋੜਾ, ਮੈਂ ਚਾਹੂੰਗਾ ਮੇਲਸ ਵਿੱਚ ਕੈਂਸਰ ਕਿਹੜੇ ਕਿਹੜੇ ਕਾਮਨ ਹਨ?
ਮੇਲ ਚ ਪ੍ਰੋਸਟੇਟ ਕੈਂਸਰ ਤੇ ਕੋਲਨ ਕੈਂਸਰ, ਪੇਟ ਦਾ ਤੇ ਪ੍ਰੋਸਟੇਟ, ਇਹ ਦੋ ਕੈਂਸਰ।
ਲੰਗਸ ਵਿੱਚ ਕੈਂਸਰ ਜਿਹੜਾ?
ਲੰਗਸ ਚ ਕੈਂਸਰ ਹੁੰਦਾ, ਸਮੋਕਿੰਗ ਕਰਕੇ ਹੁੰਦਾ,
ਸਮੋਕਿੰਗ ਕਰਕੇ ਟੋਬੈਕੋ ਕਰਕੇ ਜਿਹੜਾ ENT ਵਾਲਾ ਕੈਂਸਰ, ਥਰੋਟ।
ਹੈਡ ਨੈਕ ਦਾ ਕੈਂਸਰ ਨਾ ਸਾਰੇ, ਮੂੰਹ ਦਾ ਹੋ ਗਿਆ, ਗਲ ਦਾ ਹੋ ਗਿਆ, ਫੇਫੜੇ ਦਾ ਹੋ ਗਿਆ, ਪੇਟ ਦਾ ਹੋ ਗਿਆ।
ਗੱਲਬਾਤ ਜਾਰੀ ਰੱਖਦੇ ਹਾਂ, ਸਾਡੇ ਕਾਲਰ ਜੁੜੇ ਹਨ। ਹੈਲੋ।
ਹੈਲੋ, ਹਾਂਜੀ ਸਰ।
ਹਾਂਜੀ।
ਹਾਂਜੀ ਸਰ, ਮੇਰੀ ਮਤਲਬ ਕਿ 15-16 ਸਾਲ ਦੀ ਏਜ ਤੋਂ ਹੀ ਮੈਨੂੰ ਛਾਤੀ ਵਿੱਚ ਗਿਲਟੀ ਹੈ ਤੇ ਉਹ ਮਤਲਬ ਕਿ ਅਸੀਂ ਬਾਇਓਪਸੀ ਟੈਸਟ ਵੀ ਕਰਵਾਇਆ ਜਿਹੜਾ PGI ਤੋਂ। ਤੇ ਸਰ, ਮਤਲਬ ਕਿ ਹੁਣ ਵੀ ਉਹਦੇ ਵਿੱਚ ਕੁਛ ਨਹੀਂ ਆਇਆ, ਨੋਰਮਲ ਹੀ ਆਇਆ, ਤੇ ਹੁਣ ਵੀ ਜਦੋਂ ਤਕਲੀਫ ਹੋਣ ਲੱਗ ਪਈ, ਹੁਣ ਮੇਰੀ ਏਜ 32 ਹੈ ਮਤਲਬ।
32 ਏਜ।
ਬੇਟਾ, ਉੱਥੇ ਤੁਸੀਂ ਆਪਣੇ ਲੋਕਲ ਡਾਕਟਰ ਕੋਲ ਜਾ ਕੇ ਦਿਖਾਓ। ਅਗਰ ਤੁਹਾਨੂੰ 15 ਸਾਲ ਤੋਂ ਗਿਲਟੀ ਹੈ ਤੇ ਹੁਣ ਤੁਹਾਡੀ 32 ਸਾਲ ਦੀ ਉਮਰ ਹੋ ਗਈ ਹੈ, 15 ਸਾਲ ਤੁਹਾਡੇ ਠੀਕ ਨਿਕਲ ਗਏ, ਮੈਨੂੰ ਨਹੀਂ ਲੱਗਦਾ ਉਹ ਚ ਕੋਈ ਕੋਈ ਕੈਂਸਰ ਵੈਂਸਰ ਵਾਲੀ ਚੀਜ਼ ਹੋਣੀ ਹੈ। ਫੇਰ ਵੀ ਤੁਸੀਂ ਆਪਣੇ ਲੋਕਲ ਡਾਕਟਰ, ਲੇਡੀ ਡਾਕਟਰ ਨੂੰ ਚੈੱਕ ਕਰਾਓ ਤੇ ਆਪਣਾ ਟੈਸਟ ਕਰਾ ਲਓ।
ਹਾਂਜੀ। ਇਹ ਡਾਕਟਰ ਸਾਹਿਬ, ਜਿਹੜਾ ਸੀਏ ਲੰਗ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜਾ ਵਿਸਤਾਰ ਨਾਲ ਦੱਸੋ ਵੀ ਜਿਹੜਾ ਕੈਂਸਰ ਹੁੰਦਾ ਫੇਫੜੇ ਦਾ, ਕੀ ਸਮੋਕਰਸ ਵਿੱਚ ਹੀ ਹੁੰਦਾ ਕਿ ਨਾਨ ਸਮੋਕਰ ਨੂੰ ਵੀ ਹੋ ਸਕਦਾ?
ਦੇਖੋ, ਅੱਗੇ ਕਿਹਾ ਜਾਂਦਾ ਸੀ ਕਿ ਜਿਹੜਾ ਬੀੜੀ ਪੀਂਦਾ ਉਹਨੂੰ ਕੈਂਸਰ ਹੁੰਦਾ, ਇਦਾਂ ਦਾ ਕੁਝ ਨਹੀਂ ਹੈ। ਬੀੜੀ ਪੀਣ ਵਾਲਿਆਂ ਨੂੰ ਤਾਂ ਹੋਣਾ ਹੀ ਹੋਣਾ ਹੈ।
ਹਾਂਜੀ ਹਾਂਜੀ
ਜਿਹੜੇ ਬੀੜੀ ਨਹੀਂ ਪੀਂਦੇ, ਉਹਨਾਂ ਨੂੰ ਵੀ ਫੇਫੜੇ ਦਾ ਕੈਂਸਰ ਹੋ ਸਕਦਾ। ਉਹਨਾਂ ਨੂੰ ਹੋਰ ਕਿਸੇ ਕਿਸਮ ਦਾ ਕੈਂਸਰ ਹੈ।
ਜੀ, ਤੇ ਡਾਕਟਰ ਸਾਹਿਬ, ਜਿਹੜਾ ਫੇਫੜੇ ਦਾ ਕੈਂਸਰ ਆ, ਇਹਦਾ ਆਪਾਂ ਕਿੱਦਾਂ ਸ਼ੁਰੂਆਤ ਤੇ ਡਾਇਗਨੋਸਿਸ ਕਰੀਦਾ?
ਦੇਖੋ, ਇਹਦੇ ਵੀ ਸਕਰੀਨਿੰਗ ਅਵੇਲੇਬਲ ਹੈ। 40 ਸਾਲ ਤੋਂ ਬਾਅਦ ਸੀਟੀ ਸਕੈਨ ਕਰਾਓ ਆਪਣਾ ਜਾ ਕੇ ਫੇਫੜੇ ਦਾ, ਲੋ ਡੋਜ਼ ਸੀਟੀ ਸਕੈਨ ਉਹਨੂੰ ਕਹਿੰਦੇ, LDCT। ਉਹ ਆਪਣਾ 40 ਸਾਲ ਤੋਂ ਬਾਅਦ ਹਰ 5 ਸਾਲਾਂ ਬਾਅਦ ਕਰਾ ਲਿਆ ਕਰੋ। ਜੇ ਕੋਈ ਫੇਫੜੇ 'ਚ ਗੰਢ ਆਂਦੀ ਹੈ, ਉਹਦਾ ਅੱਗੇ ਟੈਸਟ ਕਰਾਓ ਤੇ ਦੇਖੋ ਕੈਂਸਰ ਹੈ ਕਿ ਨਹੀਂ ਹੈ।
ਖਾਸ ਕਰਕੇ ਮਤਲਬ ਜਿਹੜਾ ਸਮੋਕਰ ਹੈ?
ਸਮੋਕਰ ਹੈ।
ਹਾਂਜੀ ਹਾਂਜੀ ਤੇ ਇੱਕ ਡਾਕਟਰ ਸਾਹਿਬ, ਜਿਹੜਾ ਲੇਡੀ ਚ CA 125 ਵਗੈਰਾ ਇਦਾਂ ਦੇ ਜਿਹੜੇ ਟੈਸਟ ਕਰਾਏ ਜਾਂਦੇ ਬਲੱਡ ਦੇ, ਇਹ ਕੀ ਹੋਰ ਕੈਂਸਰ ਕੁੰਸਰ ਲਈ ਕੋਈ ਪਾਰਟਿਕੂਲਰ ਕੈਂਸਰ?
ਉਹ ਸਭ ਨੋ ਨੋ ਨੋ, CA125 ਦਾ ਕੋਈ ਰੋਲ ਨਹੀਂ ਹੈ ਜੀ ਸਕਰੀਨਿੰਗ ਵਾਸਤੇ। CA125 ਦਾ ਰੋਲ ਹੈਗਾ ਅਗਰ ਤੁਸੀਂ ਇਲਾਜ ਚੱਲ ਰਿਹਾ ਤੁਹਾਡਾ ਤਾਂ ਦੇਖਣ ਲਈ, ਰਿਸਪੌਂਸ ਦੇਖਣ ਲਈ।
ਹਾਂਜੀ, ਇਹ ਡਾਕਟਰ ਸਾਹਿਬ, ਜਿੱਦਾਂ ਕਈ ਸੈਲੀਬ੍ਰਿਟੀਜ਼ ਆ ਜਿਨ੍ਹਾਂ ਨੂੰ ਲੰਗ ਕੈਂਸਰ ਵੀ ਹੋਏ ਤੇ ਉਹ ਤਾਂ 100% ਠੀਕ ਹੋ ਗਏ, ਕੀ ਜਿਹੜਾ ਫੇਫੜੇ ਦਾ ਕੈਂਸਰ ਹੈ ਕਿਉਰੇਬਲ ਹੈ?
ਦੇਖੋ, ਫੇਫੜੇ ਦਾ ਕੈਂਸਰ, ਕੋਈ ਵੀ ਕੈਂਸਰ, ਸਿਰ ਤੋਂ ਲੈ ਕੇ ਪੈਰ ਤੱਕ ਕੋਈ ਕੈਂਸਰ ਲੈ ਲਓ, ਹਰ ਕੈਂਸਰ ਕਿਉਰੇਬਲ ਹੈ ਜੇ ਉਹਨੂੰ ਅਰਲੀ ਸਟੇਜ ਤੇ ਫੜਿਆ ਜਾਵੇ। ਤੇ ਅਰਲੀ ਸਟੇਜ ਤੇ ਫੜਨ ਲਈ ਤੁਹਾਨੂੰ ਉੱਠਣਾ ਪੈਣਾ ਹੈ। ਮੈਨੂੰ ਸਿਰਫ ਸੁਣ ਕੇ ਗੱਲ ਖਤਮ ਕਰਕੇ ਚਾਹ ਪੀ ਕੇ ਬੰਨੇ ਨਾ ਹੋ ਜਿਓ। ਉੱਠੋ, ਉੱਠੋ ਤੇ ਜਾਓ, ਸਕਰੀਨਿੰਗ ਕਰਾਓ ਆਪਣੀ, ਆਪਣੇ ਆਪ ਡਾਕਟਰ ਕੋਲ ਵੜੋ, ਉਹਦੇ ਬੂਹੇ 'ਤੇ ਜਾਓ, ਆਪਣੇ ਗਵਰਨਮੈਂਟ ਹਸਪੀਟਲ ਜਾਓ, ਕਿਤੇ ਜਾਓ, ਸਕਰੀਨਿੰਗ ਕਰਾਓ।
ਹਾਂਜੀ, ਤੇ ਡਾਕਟਰ ਸਾਹਿਬ, ਜਿੱਦਾਂ ਫੇਫੜੇ ਤੇ ਜਿੱਦਾਂ ਹੁਣ ਕਿਸੇ ਨੂੰ ਵੀ ਖਾਂਸੀ ਨਾਲ ਖੂਨ ਆਉਂਦਾ, ਇਹ ਵੈਸੇ ਜ਼ਿਆਦਾਤਰ ਲੱਛਣ ਖਾਂਸੀ ਨਾਲ ਖੂਨ ਆਉਂਦਾ, ਤੇ ਪੇਸ਼ੈਂਟ ਫਿਰ ਕਿੱਦਾਂ ਜਾਏ, ਕਿੱਦਾਂ ਫਰਦਰ ਪ੍ਰੋਸੀਡ ਕਰੇ, ਡਾਕਟਰ ਕੋਲ ਜਾਏ?
ਦੇਖੋ, ਖਾਂਸੀ ਨਾਲ ਖੂਨ ਆਂਦਾ, ਆਪਣਾ ਆਪਣਾ ਪਹਿਲਾਂ ਸਪੂਟਮ ਚੈੱਕ ਕਰਾਏ ਕਿ ਉਹਦੇ ਟੀਬੀ ਹੈ ਕਿ ਕੈਂਸਰ ਹੈ। ਕੈਂਸਰ ਦੇ ਕੀਟਾਣੂ ਤੁਹਾਡੇ ਬਲੱਡ, ਤੁਹਾਡੇ ਜਿਹੜੀ ਖਾਂਸੀ ਨਾਲ ਖੂਨ ਆਂਦਾ, ਉਹ ਚ ਪਾਏ ਜਾਂਦੇ ਆ। ਉੱਥੇ ਆਪਣਾ ਟੈਸਟ ਕਰਾਓ, ਸੀਟੀ ਸਕੈਨ ਕਰਾਓ, ਐਕਸਰੇ ਕਰਾਓ, ਡਾਕਟਰ ਨੂੰ ਮਿਲੋ।
ਇਹ ਡਾਕਟਰ ਸਾਹਿਬ, ਮੈਂ ਚਾਹੂੰਗਾ ਦਰਸ਼ਕਾਂ ਨੂੰ, ਆਪਣੇ ਕੋਲ ਟਾਈਮ ਬਹੁਤ ਥੋੜਾ, ਫਟਾਫਟ ਦੱਸੋ ਕਿ ਇੱਕ ਇਹਦੇ ਚ ਡਾਈਟ ਦਾ, ਲਾਈਫ ਸਟਾਈਲ ਦਾ ਕੀ ਰੋਲ ਹੈ ਕੈਂਸਰ ਦੇ ਬਚਾਅ ਵਿੱਚ?
ਬਹੁਤ ਇੰਪੋਰਟੈਂਟ ਰੋਲ ਹੈ। ਮੇਰੇ ਵੱਲੋਂ ਰਸੋਈਆਂ ਬੰਦ ਕਰ ਦਿਓ। ਰਸੋਈਆਂ ਦੀ ਘਰ 'ਚ ਲੋੜ ਨਹੀਂ ਹੈ। ਕੋਈ ਆਲੂ ਦੇ ਪਰੌਂਠੇ, ਕੋਈ ਲੱਲਾ ਭਾਬਾ ਖਾਣ ਦੀ ਲੋੜ ਨਹੀਂ ਹੈ। ਬਹੁਤ ਕਲੀਅਰ ਮੈਂ ਗੱਲ ਦੱਸਣ ਡਿਆ। ਜਿੰਨਾ ਘੱਟ ਖਾਓਗੇ ਓਨਾ ਬਿਹਤਰ ਰਹੋਗੇ। ਬੈਲੈਂਸ ਡਾਈਟ ਖਾਓ, ਕੋਸ਼ਿਸ਼ ਕਰੋ ਦੋ ਖਾਣਿਆਂ 'ਚ ਵਕਫਾ ਵਧਾਓ। ਜੇ ਤੁਸੀਂ ਸ਼ਾਮੀ 6 ਵਜੇ ਕੁਝ ਖਾ ਲਿਆ, ਉਸ ਤੋਂ ਬਾਅਦ ਖਾਣਾ ਹੀ ਨਹੀਂ ਹੈ, 12 ਘੰਟੇ ਨਹੀਂ ਖਾਣਾ, 13 ਘੰਟੇ ਨਹੀਂ ਖਾਣਾ। ਇਹਨੂੰ ਇੰਟਰਮਿਟੈਂਟ ਫਾਸਟਿੰਗ ਕਹਿੰਦੇ, ਬੜੀ ਮਸ਼ਹੂਰ ਹੈ। ਇਹਦੇ ਬੈਨੀਫਿਟ ਹੈਗੇ ਆ। ਘੱਟ ਖਾਓ, ਕੱਚੀਆਂ ਸਬਜ਼ੀਆਂ ਜ਼ਿਆਦਾ ਖਾਓ, ਫਲ ਫਰੂਟ ਜ਼ਿਆਦਾ ਖਾਓ, ਖੰਡ ਬਿਲਕੁਲ ਬੰਦ ਕਰ ਦਿਓ, ਗੁੜ ਬੰਦ ਕਰ ਦਿਓ, ਬੇਕਰੀ ਦੀ ਆਈਟਮਾਂ ਬੰਦ ਕਰ ਦਿਓ। ਬੇਕਰੀ, ਉੱਥੋਂ ਬ੍ਰੈਡ ਮਿਲਦੀ ਹੈ, ਬਨ ਮਿਲਦਾ ਹੈ, it is all can cause cancer.
Doctor ਸਾਹਿਬ, ਤੁਸੀਂ ਸਮਾਂ ਕੱਢ ਕੇ ਸਾਡੇ ਸਟੂਡੀਓ ਸਾਡੇ ਦਰਸ਼ਕਾਂ ਨੂੰ ਬੜੀ ਵਧੀਆ ਜਾਣਕਾਰੀ ਦਿੱਤੀ। ਦੋਸਤੋ, ਇਲਾਜ ਨਾਲੋਂ ਪਰਹੇਜ਼ ਚੰਗਾ, ਬਚਾਅ ਵਿੱਚ ਹੀ ਬਚਾਅ ਹੈ। ਉਮੀਦ ਹੈ ਇਸ ਟਾਕ ਦਾ ਤੁਸੀਂ ਪੂਰਾ ਫਾਇਦਾ ਉਠਾਓਗੇ। ਤੁਸੀਂ ਸਾਡੇ ਨਾਲ ਜੁੜੇ ਲਈ ਤੁਹਾਡਾ ਧੰਨਵਾਦ ਕਰਦਾ ਮੈਂ। ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਹੜੇ ਸਮਾਂ ਕੱਢ ਕੇ ਸਾਡੇ ਕੋਲ ਆਏ।